ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ। ਅੱਜ ਇੱਕ ਬਾਈ ਬਹੁਤ ਖੁਸ਼ੀ ਦੀ ਗੱਲ ਹੈ, ਲੋਹੜੀ ਵਾਲਾ ਦਿਨ ਹੈ ਤੇ ਜਿਹੜਾ ਸਾਡੇ ਗਰੁੱਪ ਦੇ ਲਈ ਵੀ ਭਾਗਾਂ ਭਰਿਆ ਦਿਨ ਹੈ ਤੇ ਪਿੰਡ ਆਕਲੀਆ ਦੇ ਲਈ ਵੀ, ਹੈ ਨਾ। ਜਿਹੜਾ ਇਹ ਨੌਜਵਾਨ ਦੇਖ ਰਹੇ ਹੋ ਨਾ, ਪਿਛਲੇ ਕਾਫੀ ਟਾਈਮ ਤੋਂ ਇਹ ਜਿਹੜਾ ਇੱਕ ਸਖਤ ਮਿਹਨਤ ਕਰਦੇ ਹੋਏ ਜਿਹੜਾ ਦੋ ਹਜ਼ਾਰ ਚੌਵੀ ਦੀ ਭਰਤੀ ਦੇ ਵਿੱਚ ਸਿਲੈਕਟ ਹੋਇਆ ਸੀਗਾ ਪੰਜਾਬ ਪੁਲਿਸ ਦੇ ਵਿੱਚ। ਆਪਣੇ ਗਰੁੱਪ ਦੇ ਵਿੱਚ ਤਿਆਰੀ ਲਾਈ ਹੈ, ਦੋ ਹਜ਼ਾਰ ਤੇਈ ਤੋਂ ਮੁੰਡਾ ਤਿਆਰੀ ਲਾ ਰਿਹਾ ਤੇ ਚੌਵੀ ਦੇ ਵਿੱਚ ਇਹ ਜਿਹੜਾ ਭਰਤੀ ਹੋ ਗਿਆ ਸੀਗਾ ਤੇ ਜੁਆਇਨਿੰਗ ਲੈਟਰ ਹੈ ਜਿਹੜਾ ਇਹਨੂੰ ਗਿਆਰਾਂ ਤਰੀਕ ਨੂੰ ਮਿਲਿਆ। ਗਿਆਰਾਂ ਨੂੰ ਮਿਲਿਆ ਨਾ?
ਹਾਂਜੀ ਹਾਂਜੀ, ਗਿਆਰਾਂ ਨੂੰ ਬਾਈ।
ਗਿਆਰਾਂ ਨੂੰ ਮਿਲਿਆ। ਬਹੁਤ ਸਖਤ ਮਿਹਨਤ ਕਰੀ ਸੀ ਬਾਈ ਨੇ, ਹੈ ਨਾ, ਤੇ ਬਹੁਤ ਬਹੁਤ ਜ਼ਿਆਦਾ ਮੁਬਾਰਕਬਾਦ ਆਪਣੇ ਵੱਲੋਂ ਵੀ ਭਾਈ, ਤੇ ਲੋਹੜੀ ਦੀਆਂ ਵੀ ਇਹਨੂੰ ਬਹੁਤ ਮੁਬਾਰਕਾਂ, ਤੇ ਜਿਹੜੀ ਪੰਜਾਬ ਪੁਲਿਸ ਦੀ ਵਰਦੀ ਪਈ ਹੈ ਉਹਦੇ ਲਈ ਵੀ ਬਹੁਤ ਜ਼ਿਆਦਾ ਮੁਬਾਰਕਾਂ। ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਤੇਰਾ ਲੱਖ ਲੱਖ ਸ਼ੁਕਰ ਹੈ ਨਾ ਵੀ ਭਰਾ ਦੀ ਝੋਲੀ ਇੱਕ ਜਿਹੜੀ ਨੌਕਰੀ ਦੀ ਦਾਤ ਪਾਈ ਹੈ ਨਾ, ਤੇ ਸਾਰਾ ਪਰਿਵਾਰ ਇਹਨਾਂ ਦਾ ਮੁਬਾਰਕਬਾਦ ਹੈ ਉਹਨਾਂ ਨੂੰ ਵੀ, ਤੇ ਤੁਸੀਂ ਵੀ ਸਾਰੇ ਭਰਾ ਮੁਬਾਰਕਾਂ ਦਿਓ ਇਹਨੂੰ, ਹੈ ਨਾ, ਕਮੈਂਟਾਂ ਦੇ ਵਿੱਚ ਵੀ, ਤੇ ਸਾਡੇ ਗਰੁੱਪ ਨੂੰ ਵੀ ਇੱਕ ਹੌਸਲਾ ਹੋ ਸਕੇ ਨਾ ਵੀ ਸਾਡਾ ਸਾਥ ਦਿਓ। ਇਹੀ ਚੀਜ਼ਾਂ ਨੇ ਵੀ ਆਪਾਂ ਜੋ ਵੀ ਨੋਰਮਲ ਪਰਿਵਾਰ ਨੇ ਨਾ, ਉਹਨਾਂ ਦੇ ਲਈ ਕੁਛ ਕਰੀਏ, ਹੈ ਨਾ, ਵੀ ਨਸ਼ਿਆਂ ਤੋਂ ਦੂਰ ਹੋ ਕੇ ਗਰਾਊਂਡ ਦੇ ਨਾਲ ਜੁੜਨ ਬੱਚੇ ਤੇ ਆਪਣੇ ਜਿਹੜੇ ਮਿੱਥੇ ਹੋਏ ਟੀਚੇ ਨੇ ਉਹਨਾਂ ਨੂੰ ਪੂਰਾ ਕਰ ਸਕਣ। ਤੇ ਇੰਨਾ ਕਹਿੰਦੇ ਹੋਏ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।